ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਪੰਜਾਬ ਸਰਕਾਰ ਵੱਲੋਂ ਕੋਈ ਨਵੀਂ ਸੁਵਿਧਾ ਤੁਹਾਨੂੰ ਕੀ ਲੱਗੀ ਹੈ ਇਸ ਵਾਰ ਨਗਰ ਕੀਰਤਨ 'ਚ?
ਚਲੋ, ਸਾਰੇ ਕੰਮ ਠੀਕ ਹੋ ਰਹੇ ਨੇ ਜੀ, ਬਸ ਆਪਾਂ ਮਾੜਾ ਕਹਿ ਵੀ ਨਹੀਂ ਸਕਦੇ। ਚੰਗੇ ਹੀ ਹੈ, ਵਧੀਆ, ਜੋ ਕੁਛ ਹੋ ਰਿਹਾ ਬਹੁਤ ਵਧੀਆ, ਸਾਨੂੰ ਠੀਕ ਬਹੁਤ ਸੋਹਣਾ ਲੱਗ ਰਿਹਾ ਜੀ। ਬਸ ਅਸੀਂ ਤਾਂ ਇੰਨਾ ਕਹਿ ਸਕਦੇ ਜੀ, ਬਸ ਠੀਕ ਕਿਸੇ ਦੇ ਕੀਤੇ ਨੂੰ ਚੰਗਾ ਹੀ ਕਹਿਣਾ ਚਾਹੀਦਾ।
ਸਭ ਥਾਈ ਹੋਏ ਸਹਾਇ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਲੱਗਿਆ। ਗੁਰੂ ਦੇ ਸੰਗਤਾਂ, ਪੰਜ ਪਿਆਰੇ ਦਰਸ਼ਨ ਹੋ ਗਏ, ਬਹੁਤ ਵੱਡੇ ਸੀ। ਗੁਰੂ ਸਾਹਿਬ ਨੇ ਨਾਲ ਤੇ ਸਾਰਾ ਕੁਝ, ਬੜਾ ਚਾਅ ਹੈ, ਬਹੁਤ ਖੁਸ਼ੀ ਹੋਈ ਹੈ ਜੀ, ਬੇਹੱਦ ਖੁਸ਼ੀ ਹੋਈ।
ਸੰਗਤ ਇਸ ਵਾਰ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ ਜਾਂ?
ਨਹੀਂ, ਬਹੁਤ ਸੰਗਤ ਹੈ ਜੀ, ਬਹੁਤ ਸੰਗਤ, ਬਹੁਤ ਜ਼ਿਆਦਾ, ਬਹੁਤ ਫਰਕ ਪੈ ਜਾਂਦਾ ਜੀ, ਥੋੜੀ ਫਰਕ, ਬੜਾ ਚੰਗਾ ਲੱਗਿਆ ਜੀ।